ਤੇਨੂੰ ਰੋਕਣਾ ਵਾ ਪਰ ਜਿੰਨਾ ਚਿਰ ਕੱਲੂ ਆ ਬੋਲ ਚਾਉਣਾ ਸਾਬ ਅੱਗੇ ਸਰਪਸ ਜੀ ਵੰਦੋ ਦੇਖੋ ਸਾਰੇ ਜਿੰਨੇ ਵੀ ਪੱਤਰਕਾਰ ਵੀ ਇੱਥੇ ਆਇਆ ਮੈਂ ਸਾਰਿਆਂ ਦਾ ਧੰਨਵਾਦ ਨਹੀਂ ਆ ਤੁਹਾਡੇ ਸਹਿਯੋਗ ਨਾਲ ਦਿੱਲੀ ਅੰਦੋਲਨ ਮੋਰਚਾ ਜਿਹੜਾ ਦੋ ਵਾ ਉਹ ਚੱਲ ਰਿਹਾ ਹੈਗਾ ਵਾ ਤਾਂ ਤੁਸੀਂ ਅੱਜ ਤੁਹਾਡਾ ਫੇਰ ਵੱਡਾ ਪੱਤਾ ਤੇ ਸਹਿਯੋਗ ਮਿਲਿਆ ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਆਏ ਜੇ ਸਾਡੀ ਗੱਲ ਸੁਣਨਾ ਹੈ ਜੀ ਇੱਕ ਤਾਂ ਹੈਗਾ ਵੀ ਸ਼ੰਭੂ ਜਿਹੜਾ ਸਾਡਾ ਮੋਰਚਾ ਚੱਲ ਰਿਹਾ ਉਹਨੂੰ ਦੂਜਾ ਦਿਨ ਹੋ ਗਿਆ ਕੱਲ ਉਸ ਮਸਲੇ ਤੇ ਸਿਰਫ ਇੱਕ ਤੌਰ ਦੀ ਗੱਲਬਾਤ ਹੋਈ ਸੀਗੀ ਉੱਥੋਂ ਦੇ ਪਟਿਆਲਾ ਰੇਂਜ ਦੇ ਡੀਆਈਜੀ ਐਸਐਸਪੀ ਨਾਲ ਜਿਹੜੇ ਤਿੰਨ ਕਿਸਾਨ ਹਰਿਆਣਾ ਚ ਗ੍ਰਿਫਤਾਰ ਹੋਇਆ ਅਨਿਸ਼ ਖਟਕੜ ਜੀ ਨਵਦੀਪ ਤੇ ਗੁਰਕਿਰਤ ਸਿੰਘ ਉਹਨਾਂ ਦੀ ਰਿਹਾਈ ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਵੱਡੇ ਲੀਡਰ ਵੱਡੇ ਅਫਸਰ ਸਹਿਬਾਨ ਹਰਿਆਣਾ ਦੇ ਏਡੀਜੀਪੀ ਤੱਕ ਮੰਨ ਕੇ ਗਏ ਸੀਗੇ 10 ਵਾਲੀ ਮੀਟਿੰਗ ਦੇ ਵਿੱਚ ਵੀ ਸਾਨੂੰ 16 ਤੱਕ ਦਾ ਸਮਾਂ ਦੇ ਦਿਓ ਅਸੀਂ ਰਿਹਾਅ ਕਰ ਦਾਂਗੇ ਔਰ ਉਹ ਛੱਡੇ ਨਹੀਂ ਗਏ ਤਾਂ ਇਸ ਕਰਕੇ ਉਹ ਅੰਦੋਲਨ ਸਾਡਾ ਕੰਟੀਨਿਉਟੀ ਆਰ ਜਾਰੀ ਆ ਜਾਰੀ ਰੱਖਾਂਗੇ ਉਹਨੂੰ ਔਰ ਹਲੇ ਤੱਕ ਉਹ ਦੂਜੇ ਦੌਰ ਦੀ ਗੱਲਬਾਤ ਅੱਗੇ ਨਹੀਂ ਸ਼ੁਰੂ ਹੋਈ ਹੋਈਗੀ ਇਹਦੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਹੋਊਗਾ ਵੀ ਜਿਹੜੇ ਅਸੀਂ ਪੱਛਪਾ ਗਠਜੋੜ ਨੂੰ ਸਵਾਲ ਕਰਨ ਦਾ ਫੈਸਲਾ ਕੀਤਾ ਤੁਹਾਡੇ ਕੋ ਸਾਰਾ ਮੈਟਰ ਆਇਆ ਗਿਆ ਔਰ ਇਹਦੇ ਵਿੱਚ ਅਸੀਂ ਦੋਹਾਂ ਡਰਾਮਾਂ ਉਹਨਾਂ ਨੂੰ ਵੀ ਸਵਾਲ ਕੀਤੇ ਜਾਣ ਉਹਨਾਂ ਨੂੰ ਵੀ ਸਵਾਲ ਹੋਣੇ ਚਾਹੀਦੇ ਆ ਜਿਵੇਂ ਵੀ ਡਬਲਿਊਟੀਓ ਦੇ ਉੱਤੇ ਸਾਰੀਆਂ ਪਾਰਟੀਆਂ ਦਾ ਕੀ ਪੋਜੀਸ਼ਨ ਹੈਗੀ ਆ ਡਬਲਯੂਟੀਓ ਦੇ ਉੱਤੇ ਜਾਂ ਕਾਂਗਰਸ ਨੇ ਐਮਐਸਪੀ ਤੇ ਬੋਲਿਆ ਕੁਝ ਹੋਰ ਤੇ ਬੋਲਿਆ ਪਰ ਕਰਜ਼ਾ ਮੁਕਤੀ ਤੇ ਕੋਈ ਕਾਂਗਰਸ ਦਾ ਸਟੈਂਡ ਕਲੀਅਰ ਨਹੀਂ ਆਇਆ ਹੈਗਾ ਤੇ ਇਸ ਕਰਕੇ ਸ਼ੋਮਣੀ ਅਖਾਲੀ ਦਲ ਵੀ ਇਹਨਾਂ ਮੰਗਾਂ ਤੇ ਵੀ ਜੇ ਉਹਨਾਂ ਦੀ ਸੱਤਾ ਹੁੰਦੀ ਆ ਉਹਨਾਂ ਉਹਨਾਂ ਨੂੰ ਐਮਪੀ ਜਿੱਤ ਕੇ ਜਾਂਦੇ ਆ ਤੇ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਉਹ ਕੀ ਸਜ਼ਾਵਾ ਦਿਵਾਉਣਗੇ ਕਿਵੇਂ ਸਜ਼ਾ ਦੇਉਣਗੇ ਜਾਂ ਜਿਨ੍ਹਾਂ ਨੇ ਸ਼ਹੀਦ ਸੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਉਹਨਾਂ ਬਾਰੇ ਉਹਨਾਂ ਦਾ ਕੀ ਫੈਸਲਾ ਹੋਊਗਾ ਇਹ ਇਹ ਗੱਲਾਂ ਸਾਰੀਆਂ ਪਾਰਟੀਆਂ ਸਪਸ਼ਟ ਕਰਨ ਹ ਜਿਹੜੀ ਪਾਛਪਾ ਗਠਜੋੜ ਆ ਉਹਨੂੰ ਅੱਡ ਕਿਸਮ ਦੇ ਸਵਾਲ ਉਹਨੇ 10 ਸਾਲ ਦਾ ਸੱਤਾ ਦਾ ਆਨੰਦ ਮਾਣਿਆ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਚੋਣ ਮੈਨੀਫੈਸਟੋ ਵਿੱਚ ਕੀ ਕੀ ਪਾ ਰਹੀਆਂ ਨੇ ਇਹ ਸਵਾਲ ਵੀ ਅਸੀਂ ਕਰਾਂਗੇ ਇਹਦੇ ਨਾਲ ਦੀ ਨਾਲ ਜਿਵੇਂ ਪਤਾ ਵਾ ਵੀ ਦੋਵੇਂ ਫੋਰਮਾਂ ਵੱਲੋਂ ਪਾਛਪਾ ਗਠਜੋੜ ਦੇ ਜਿਹੜੇ ਜਦੋਂ ਪਿੰਡ ਚ ਆਉਣਗੇ ਜਿਹੜੇ ਨਮਾਇंदे ਉਹਨਾਂ ਦੇ ਉਹਨਾਂ ਨਾਲ ਸਵਾਲ ਕੀਤੇ ਜਾਣਗੇ ਪੂਰੇ ਪੰਜਾਬ ਵਿੱਚ ਹਰਿਆਣਾ ਵਿੱਚ ਦੇਸ਼ ਵਿੱਚ ਚੱਲ ਰਿਹਾ ਹੈਗਾ ਇਸੇ ਤਰੀਕੇ ਨਾਲ ਕੱਲ ਆਪਣਾ ਪਿੰਡ ਹੈਗਾ ਪਿੱਟੇਵਡ ਉੱਥੇ ਆ ਪਾਜਪਾ ਦੇ ਜਿਹੜੇ ਮੁਖਵਿੰਦਰ ਸਿੰਘ ਜੀ ਮਾਹਲ ਇਹ ਮੁਖ ਬਲਾਰਾ ਨੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਅਮਰਸਰ ਤੋਂ ਇਹ ਰਾਜਾ ਸਾਸੀ ਤੋਂ ਪਹਿਲੋਂ ਇਲੈਕਸ਼ਨ ਵੀ ਲੜ ਚੁੱਕੇ ਆ ਜਿੱਤ ਨਹੀਂ ਸਕੇ ਠੀਕ ਹੈ ਜੀ ਉਹ ਕੱਲ ਪਿੱਟੇਵਡ ਪਿੰਡ ਵਿੱਚ ਗਏ ਸੀਗੇ ਔਰ ਉੱਥੇ ਸਾਡੀ ਜਥੇਬੰਦੀ ਨੇ ਵੀ ਉੱਥੇ ਇਕੱਠੇ ਹੋਏ ਸ਼ਾਂਤਮਈ ਢੰਗ ਨਾਲ ਠੀਕ ਹੈ ਅਸੀਂ ਤੁਹਾਨੂੰ ਆਪਣਾ ਪਿੱਟੇਵਡ ਸਾਹਿਬ ਨਿਰਿੰਦਰ ਸਿੰਘ ਜੀ ਇੱਥੇ ਆ ਜਣੇ ਆਏ ਨਹੀਂ ਸੀ ਤੁਹਾਡੀ ਰੂਬਰੂ ਕਰਵਾ ਦਿਆਂਗੇ ਤੋ ਉਹ ਉਹਨਾਂ ਉੱਥੇ ਗਏ ਸੀ ਉਹਨਾਂ ਦੀ ਗਵਾਹੀ ਦੇ ਵਿੱਚ ਸ਼ਾਂਤਮਈ ਟੰਗਣਾ ਪਹਿਲੋ ਤਾਂ ਇਹ ਪਤਾ ਹੋ ਗਿਆ ਲੱਗਾ ਵੀ ਉਹ ਜਿਹੜੇ ਮਾਹਲ ਸਾਹਿਬ ਨੇ ਮੁਖਵਿੰਦਰ ਸਿੰਘ ਜੀ ਉਹਨਾਂ ਦਾ ਕੋਈ ਨਿੱਜੀ ਪ੍ਰੋਗਰਾਮ ਹੈ ਰਿਸ਼ਤੇਦਾਰੀ ਚ ਮਿਲਣ ਆ ਰਹੇ ਨੇ ਇਹ ਕਨਫਰਮੇਸ਼ਨ ਕਰਨ ਗਏ ਵਰਕਰ ਵੀ ਜੇ ਉਹਨਾਂ ਦਾ ਘਰ ਕੇ ਇਹਨੂੰ ਮਿਲਣ ਆ ਰਹੇ ਤਾਂ ਆਪਾਂ ਬਰੋਧ ਨਹੀਂ ਕਰਨਾ ਹੈਗਾ ਕੋਈ ਘਰ ਆ ਰਿਹਾ ਫਿਰ ਜਦੋਂ ਪਤਾ ਕੀਤਾ ਗਿਆ ਉੱਥੇ ਚੌਂਕੀਦਾਰ ਜਦੋਂ ਪਿੰਡ ਵਿੱਚ ਸਨਾਹ ਲਾ ਰਿਹਾ ਸੀਗਾ ਵੀ ਉੱਥੇ ਬੰਦੇ ਇਕੱਠੇ ਕਰਨੇ ਆ ਫਿਰ ਪਤਾ ਲੱਗ ਗਿਆ ਵੀ ਇਹ ਤਾਂ ਜਲਸਾ ਹੋਣ ਲੱਗਾ ਵਾ ਤਾਂ ਫਿਰ ਉੱਥੇ ਗੱਲ ਵੀ ਕੀਤੀ ਗਈ ਆ ਉਦੋਂ ਬਾਅਦ ਜਦੋਂ ਸਾਡੇ ਬੰਦੇ ਉੱਥੇ ਖਲੋਤੇ ਸੀ ਉਹ ਪਰਿਵਾਰ ਦੇ ਬੰਦੇ ਆ ਕੇ ਲੜਨ ਲੱਪੇ ਉਹਨਾਂ ਨੂੰ ਇਹ ਸਮਝਾਇਆ ਗਿਆ ਵੀ ਅਸੀਂ ਕੱਲਾ ਮੁਖਵਿੰਦਰ ਸਿੰਘ ਮਾਹਲ ਜਿਹੜੇ ਭਾਜਪਾ ਦੇ ਨੁਮਾਇੰਦਗੀ ਕਰ ਰਹੇ ਇਹਦਾ ਵਿਰੋਧ ਨਹੀਂ ਕਰ ਰਹੇ ਪੂਰੇ ਦੇਸ਼ ਵਿੱਚ ਵਿਰੋਧ ਹੋ ਰਿਹਾ ਵਾ ਤੇ ਇਹ ਤੁਹਾਡੇ ਵਾਸਤੇ ਵੀ ਆ ਜਿਹੜੇ ਤੁਸੀਂ ਪਰਿਵਾਰ ਇਹਨਾਂ ਨੂੰ ਸਾਧ ਰਹੇ ਜੇ ਤੁਹਾਡੇ ਵਾਸਤੇ ਵੀ ਮੰਗਾ ਸਾਡੀਆਂ ਸਾਂਝੀਆਂ ਵਾ ਕੋਈ ਇੰਡੀਵਿਜੂਅਲ ਨਹੀਂ ਹੈਗਾ ਚਲੋ ਉਹ ਕਾਫੀ ਅਗਰੈਸਿਵ ਸੀਗੇ ਉਹ ਲੜ ਲੜ ਕੇ ਚਲੇਗੇ ਪਰ ਆਪਣੇ ਬੰਦੇ ਨੇ ਸਮਝਾ ਕੇ ਭੇਜਤਾ ਫਿਰ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਜੇ ਤੁਸੀਂ ਪੀਸਫੁਲੀ ਢੰਗ ਨਾਲ ਮਖਵਿੰਦਰ ਸਿੰਘ ਮਾਹਲਨਾ ਸਾਡੇ ਜਿਹੜੇ ਆ ਉਹ ਸਵਾਲ ਜਵਾਬ ਕਰਵਾ ਦਿਓਗੇ ਜੇ ਸਵਾਲ ਜਵਾਬ ਕਰਾ ਦਿਓਗੇ ਤੇ ਫਿਰ ਸ਼ਾਇਦ ਅਸੀਂ ਵਿਰੋਧ ਬਣਾ ਕਰੀਏ ਪਰ ਪ੍ਰਸ਼ਾਸਨ ਨੇ ਕਿਹਾ ਵੀ ਠੀਕ ਐ ਅਸੀਂ ਤੁਹਾਡੇ ਸਵਾਲ ਜਵਾਬ ਕਰਾ ਦਿੰਨੇ ਆ ਪਰ ਸਾਡੇ ਕਿਸਾਨਾਂ ਨੂੰ ਕੋਈ ਪੁੱਛੇ ਸਵਾਲ ਜਵਾਬ ਦਾ ਮੌਕਾ ਨਹੀਂ ਦਿੱਤਾ ਕਿ ਸਿੱਧਾ ਮਖਵਿੰਦਰ ਸਿੰਘ ਜੀ ਮਾਹਲ ਜਲਸੇ ਵਾਲੀ ਥਾਂ ਤੇ ਚਲੇ ਗਏ ਜਦੋਂ ਜਲਸੇ ਵਾਲੀ ਥਾਂ ਤੇ ਗਏ ਨੇ ਫਿਰ ਸਾਡੇ ਬੰਦਿਆਂ ਨੇ ਨਾਰੇਬਾਜੀ ਕੀਤੀ ਆ ਤੁਹਾਡਾ ਗਾਂਵ ਬੱਦੇ ਆ ਜਿੱਥੇ ਸਰਕਾਰ ਨੇ ਰੱਸੀ ਲਾਈ ਹੋਈ ਉਹ ਤੋਂ ਗਾਂਵ ਤਾਂ ਬੱਦੇ ਨਹੀਂ ਹੈਗੇ ਤੋ ਉਹ ਬੰਦੇ ਜਲਸੇ ਤੋਂ ਜਿਵੇਂ ਵੀਡੀਓ ਦੱਸ ਰਹੀ ਬਹੁਤ ਦੂਰ ਆ ਕੇ ਸਾਡੇ ਬੰਦਿਆਂ ਦੇ ਉੱਤੇ ਹਮਲਾਵਰ ਹੋ ਰਿਹਾ ਕੁੱਦਕੁੱਦ ਕੇ ਪੈ ਰਹੇ ਆ ਅਰ ਐਸ ਐਚਓ ਜਿਹੜਾ ਮੌਕੇ ਤੇ ਆ ਐਸ ਐਚਓ ਕੁਲਵਿੰਦਰ ਸਿੰਘ ਸਬ ਇੰਸਪੈਕਟਰ ਨੇ ਕੁਲਵਿੰਦਰ ਸਿੰਘ ਉਹ ਮੌਕੇ ਤੇ ਖੜੇ ਆ ਔਰ ਉਹ ਲਗਾਤਾਰ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਰਹੇਗੇ ਔਰ ਸਾਡੇ ਬੰਦਿਆਂ ਤੇ ਜਿਵੇਂ ਰੋੜੇ ਮਾਰੇਗੇ ਬਹੁਤ ਸਾਡੇ ਸਾਡੇ ਕਿਸਾਨ ਜ਼ਖਮੀ ਹੋਏ ਆ ਔਰ ਗੁੰਡਾ ਕਰਦੀ ਆ ਤੁਸੀਂ ਦੇਖ ਰਹੇ ਹੋ ਸਾਡੇ ਆਲੇ ਪਸੋਂ ਉਸ ਵੀਡੀਓ ਚ ਵੀ ਕੋ ਰੋੜਾ ਚੱਲਦਾ ਨਹੀਂ ਨਜ਼ਰ ਆ ਰਿਹਾ ਕੁਝ ਮੀਡੀਆ ਜੀ ਵੀ ਦੋਵੇਂ ਪਾਸੇ ਚੱਲੇ ਹੋ ਵੀਡੀਓ ਦੇਖ ਲੋ ਦੂਜੇ ਪਾਸੇ ਸੇ ਕੋ ਬਚਾ ਕੀਤਾ ਜਾ ਰਿਹਾ ਪਿੱਠ ਪਛਾਣ ਨੂੰ ਕਰਕੇ ਆਪਣੇ ਸਿਰ ਬਚਾਉਂਦੇ ਹੋਏ ਸਾਡੇ ਕਿਸਾਨ ਪਛਾਣ ਨੂੰ ਭੱਜ ਰਹੇ ਨੇ ਤੇ ਪੁਲਿਸ ਵੱਲੋਂ ਕੋਈ ਵਿੱਚ ਨਹੀਂ ਖਲੋਤਾ ਗਿਆ ਜਾਂ ਉਹਨਾਂ ਨੂੰ ਫੜਨ ਦਾ ਪੁਲਿਸ ਦੇ ਸਾਹਮਣੇ ਬੰਦੇ ਭੱਜਿਆ ਨਾ ਐਸਐਚਓ ਮੌਕੇ ਤੇ ਆ ਰੋੜੇ ਮਾਰ ਕੇ ਬੰਦੇ ਭੱਜਿਆ ਗ੍ਰਿਫਤਾਰ ਕੀਤੇ ਜਾ ਸਕਦੇ ਸੀ ਉਹਨਾਂ ਨਹੀਂ ਤੋ ਇਹ ਇਹ ਸਾਹਮਣੇ ਇਹ ਗੁੰਡਾਗਰਦੀ ਆ ਭਾਜਪਾ ਦੀ ਜਿਹੜੀ ਭਾਜਪਾ ਜ਼ਬਰਦਸਤੀ ਪਿੰਡਾਂ ਵਿੱਚ ਜਾ ਕੇ ਵਿਰੋਧ ਇਹ ਡੈਮੋਕਰੇਟਿਵ ਸਾਨੂੰ ਹੱਕ ਹੈਗਾ ਸੀ ਉਹਨਾਂ ਨੂੰ ਸਵਾਲ ਕਰੀਏ ਸਾਡੇ ਨੁਮਾਇੰਦੇ ਆ ਜੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬਣੇ ਆ ਇਹ ਬਹੁ ਆਮ ਲੋਕਾਂ ਨੇ ਵੋਟਾਂ ਪਾਈਆਂ ਕਿਸਾਨਾਂ ਨੇ ਵੀ ਵੋਟਾਂ ਪਾਈਆਂ ਤਾਂ ਉਹਨਾਂ ਨੂੰ ਉਹਨਾਂ ਨੂੰ ਹੱਕ ਕਿਉਂ ਨਹੀਂ ਹੈਗਾ ਜੀ ਜਦੋਂ ਉਹ ਆਉਣ ਤੇ ਅਸੀਂ ਜਿਹੜਾ ਵਾ ਉਹਨਾਂ ਦੇ ਸਵਾਲ ਕਰੀਏ ਇਸ ਕਰਕੇ ਕੱਲ੍ਹ ਵਾਲੀ ਘਟਨਾ ਤੋਂ ਲੈ ਕੇ ਅਸੀਂ ਜਿਹੜਾ ਵਾ ਇਹ ਅੱਜ ਐਸਐਸਪੀ ਦਿਹਾਤੀ ਦੇ ਧਰਨਾ ਰੱਖਿਆ ਵਾ ਹੁਣ ਤੋਂ ਬਾਅਦ ਤੁਹਾਡੇ ਤੋਂ ਬਾਅਦ ਅਸੀਂ ਐਸਐਸਪੀ ਦਿਹਾਤੀ ਦੇ ਧਰਨਾ ਦੇਣ ਜਾ ਰਹੇ ਹਾਂ ਔਰ ਜਿਹੜਾ ਇਹ ਇਹ ਜਿਹੜੇ ਆ ਮੁਖਵਿੰਦਰ ਸਿੰਘ ਜੀ ਮਾਹਲ ਜਿਹੜੇ ਹੈਗੇ ਨੇ ਇਹ ਤੇ ਇਹਨਾਂ ਦੇ ਨਾਲ ਅਨੂਪ ਸਿੰਘ ਪੁੱਤਰ ਤੇਜਾ ਸਿੰਘ ਪਿੰਡ ਪਿੱਟੇ ਵੱਡ ਜਿਹੜੇ ਉੱਥੇ ਸੀਗੇ ਕੇਵਲ ਸਿੰਘ ਪੁੱਤਰ ਅਨੂਪ ਸਿੰਘ ਪਿੰਡ ਪਿੱਟੇਵੱਡ ਇਹ ਵੀ ਜਸਬੀਰ ਸਿੰਘ ਪੁੱਤਰ ਰਵੇਲ ਸਿੰਘ ਪਿੰਡ ਪਿੱਟੇਵੱਡ ਤੇਜਿੰਦਰ ਸਿੰਘ ਪੁੱਤਰ ਹਰਜੀਤ ਸਿੰਘ ਪਿੰਡ ਪਿੱਟੇਵੱਡ ਇਹਨਾਂ ਦੇ ਬਾਈ ਨਾਮ ਮਾਹਲ ਸਾਹਿਬ ਦੀ ਵਿੱਚ ਬਾਈ ਨੇਮ ਇਹਨਾਂ ਦੀ ਪਰਚੇ ਦਰਜ ਹੋਣੇ ਚਾਹੀਦੇ ਆ ਫੌਰੀ 307 ਦੇ ਜਾਨਲੇਵਾ ਹਮਲਾ ਸਾਡੇ ਬੰਦਿਆਂ ਤੇ ਇਹਨਾਂ ਨੇ ਕੀਤਾ ਵਾ ਔਰ ਇਹਨਾਂ ਨੂੰ ਤਤੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਔਰ ਜਿਵੇਂ ਐਸਐਚਓ ਦੀ ਹਾਜ਼ਰੀ ਵਿੱਚ ਐਸਐਚਓ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਏਡੀਐਸਪੀ ਜਨਾਲਾ ਰਾਜਕੁਮਾਰ ਇਹ ਦੋਚੀ ਨੇ ਐਨ ਲੱਗਦਾ ਵੀ ਜਿਵੇਂ ਆਮ ਆਦਮੀ ਪਾਰਟੀ ਪਾਸ਼ਪਾਦੀ ਬੀ ਟੀਮ ਬਣ ਕੇ ਕੰਮ ਕਰ ਰਹੀ ਆ ਜੇ ਲક્ષਣ ਕਮਿਸ਼ਨ ਸਾਰੀ ਲਾਅਨ ਆਰਡਰ ਦੀ ਸਥਿਤੀ ਨੂੰ ਸਮਝਾ ਰਿਹਾ ਸਾਨੂੰ ਸਾਨੂੰ ਭਾਰਤ ਦੇ ਲક્ષਣ ਕਮਿਸ਼ਨ ਨੂੰ ਵੀ ਅਪੀਲ ਆ ਵੀ ਤੁਰੰਤ ਇਹ ਘਟਨਾ ਦੀ ਇਨਕੁਆਇਰੀ ਕੀਤੀ ਜਾਵੇ ਔਰ ਜਿਵੇਂ ਡੈਮੋਕਰੇਸੀ ਵਿੱਚ ਸਾਨੂੰ ਹੈਲਦੀ ਡੈਮੋਕਰੇਸੀ ਤਾਂ ਹੀ ਹੁੰਦੀ ਆ ਜਿੱਥੇ ਸਵਾਬ ਜਾਬ ਹੁੰਨ ਇਸ ਐਸਐਚਓ ਦੀ ਡੀਐਸਪੀ ਦੀ ਇਨਕੁਆਇਰੀ ਕੀਤੀ ਜਾਵੇ ਇਹਨਾਂ ਨੂੰ ਤੁਰੰਤ ਪ੍ਰਭਾਵਨਾ ਸਸਪੈਂਡ ਕੀਤਾ ਜਾਣਾ ਚਾਹੀਦਾ ਔਰ ਇਨਕੁਆਇਰੀ ਤੋਂ ਬਾਅਦ ਡਿਸਮਿਸ ਹੋਣੇ ਚਾਹੀਦੇ ਇਹ ਬੰਦੇ ਔਰ ਇਹ ਪੂਰੀ ਤਰ੍ਹਾਂ ਚੋਣ ਪ੍ਰਕਿਰਿਆ ਦੇ ਵਿੱਚ ਪ੍ਰਭਾਵ ਪਾਉਣਗੇ ਔਰ ਸਾਡਾ ਸਾਫ਼ ਕਹਿਣਾ ਵੀ ਐਸਐਚਓ ਕੁਲਵਿੰਦਰ ਸਿੰਘ ਜਿਹੜਾ ਸਬ ਇੰਸਪੈਕਟਰ ਆ ਇਹ ਮੁਖਵਿੰਦਰ ਸਿੰਘ ਮਹਾਲ ਨਾਲ ਰਲਿਆ ਹੋਇਆ ਉਹਦੇ ਫੋਨ ਟ੍ਰੇਸ ਕਰਨੇ ਚਾਹੀਦੇ ਆ ਕਿਵੇਂ ਔਰ ਇੱਕ ਚੈਨਲ ਦੇ ਵਿੱਚ ਅੱਜ ਬਹਿ ਕੇ ਪੂਰੀ ਤਰ੍ਹਾਂ ਪਾਚ ਪਾ ਦੇ ਬਲਾਰੇ ਵੱਜੋਂ ਐਸਐਚਓ ਕੁਲਵਿੰਦਰ ਸਿੰਘ ਨੇ ਆਪਦਾ ਬਿਆਨ ਦਿੱਤਾ ਵਾ ਔਰ ਉਹ ਕਹਿ ਰਿਹਾ ਸੀ ਅਸੀਂ ਕਿੰਨੇ ਸਾਹਮਣੇ ਸਾਡੇ ਆਓ ਸਾਡੇ ਕਿਸਾਨ ਨਰਿੰਦਰ ਸਿੰਘ ਵੀ ਆ ਗਏ ਆ ਸਾਹਮਣੇ ਬਹਿ ਕੇ ਮੀਡੀਆ ਦੇ ਵਿੱਚ ਡਿਬੇਟ ਕਰ ਲੈਣੇ ਆ ਵੀ ਕਿਸਾਨਾਂ ਦਾ ਕਸੂਰ ਸੀਗਾ ਰ ਐ ਐਸਚੋ ਦੀ ਵਰਸ਼ਨ ਦੇਖੋ ਐਸਐਚਓ ਕਦੀ ਨਹੀਂ ਆ ਬੋਲਦਾ ਵੀ ਫਿਰ ਜੀ ਜੇ ਰਿਐਕਸ਼ਨ ਕੋਈ ਵਾਰ ਦਾ ਰਿਐਕਸ਼ਨ ਵੀ ਕਰਦੇ ਹੁੰਦੇ ਉਹ ਵੱਟੇ ਮਾਰਨ ਵਾਲਿਆਂ ਨੂੰ ਰੋੜੇ ਮਾਰਨ ਜਾਇਜ਼ ਠਹਿਰਾ ਰਹੇ ਆ ਵੀ ਕਿਸਾਨਾਂ ਦੀ ਨਾਰੀ ਬਾਜੀ ਤੋਂ ਬਾਅਦ ਉਹਨਾਂ ਦਾ ਰਿਐਕਸ਼ਨ ਆਇਆ ਤੇ ਇਹ ਰੋੜੇ ਮਾਰਨਾ ਬਿਲਕੁਲ ਜਾਇਜ਼ ਆ ਔਰ ਭਾਜਪਾ ਦਾ ਬਲਾਰਾ ਬਣ ਰਿਹਾ ਹੈਗਾ ਵਾ ਜਿਹੜਾ ਐਸਐਚਓ ਕੁਲਵਿੰਦਰ ਸਿੰਘ ਆ ਤੋ ਇਸ ਕਰਕੇ ਸਾਰੇ ਸਾਬ ਲਕਸ਼ਨ ਕਮਿਸ਼ਨ ਨੂੰ ਕਹਿਣਾ ਚਾਹੁੰਦੇ ਆਂ ਵੀ ਇਸ ਬੰਦੇ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕੀਤਾ ਜਾਵੇ ਇਹਦੀ ਇਨਕੁਆਇਰੀ ਕਰਕੇ ਇਹਨੂੰ ਡਿਸਮਿਸ ਕੀਤਾ ਜਾਵੇ ਇਹੇ ਹਮਲੇ ਦੁਬਾਰਾ ਤੁਹਾਡੇ ਸਾਹਮਣੇ ਕਹਿੰਨੇ ਆਂ ਵੀ ਜਿਵੇਂ ਜਿਵੇਂ ਭਾਜਪਾ ਕੋ ਡਰਦੇ ਹੋਏ ਬਹੁਤ ਸਾਰੇ ਲੀਡਰ ਪੰਜਾਬ ਦੇ ਈਡੀ ਕੋ ਡਰਦੇ ਆ ਹੋਇਆ ਠੀਕ ਹੈ ਸੀਬੀਆਈ ਕੋ ਡਰਦੇ ਆ ਹੋਇਆ ਭਾਜਪਾ ਵਿੱਚ ਸ਼ਾਮਲ ਹੋ ਰਹੇ ਆ ਓਵੇਂ ਬਹੁਤ ਸਾਰੇ ਪੁਲਿਸ ਦੇ ਅਫਸਰਾਂ ਨੇ ਜੇ ਕੋਈ ਕਰਾਪਸ਼ਨ ਕੀਤੀ ਆ ਸਾਨੂੰ ਲੱਗਦਾ ਵੀ ਪਾਜਪਾ ਕੋ ਡਰ ਰਹੇ ਨੇ ਔਰ ਤੇਡੇ ਟੰਗਣਾ ਪਾਜਪਾ ਦਾ ਸਮਰਥਨ ਕਰ ਰਹੇ ਨੇ ਇਹ ਜਿਹੇ ਅਫਸਰ ਰਹੇ ਅਸੀਂ ਸਾਫ਼ ਕਹਿੰਦੇ ਆ ਅੰਮ੍ਰਿਤਸਰ ਦੇ ਵਿੱਚ ਪਾਜਪਾ ਦੇ ਗੁੰਡੇ ਸਾਡੇ ਬੰਦਿਆਂ ਨੂੰ ਮਰਵਾ ਵੀ ਸਕਦੇ ਆ ਸਾਡਾ ਸਾਫ਼ ਕਹਿਣਾ ਇਸ ਕਰਕੇ ਦੇਸ਼ ਦੀਆਂ ਏਜੰਸੀਆਂ ਸचेत ਹੋਣ ਇਹ ਟਕਰਾ ਪੁਲਿਸ ਜਾਣ ਬੁਝ ਕੇ ਪੁਲਿਸ ਦੀ ਹਾਜ਼ਰੀ ਵਿੱਚ ਹੋ ਰਿਹਾ ਔਰ ਇਹ ਟਕਰਾ ਵਧੂਗਾ ਜੇ ਪੁਲਿਸ ਨੇ ਏ ਇਹ ਹੁਣ ਕਟਨਾ ਦੀ ਜਾਂਚ ਨਾ ਕੀਤੀ ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਆ ਮੇਰੇ ਨਾਲ ਜਿਹੜੇ ਗਵਾਹੀ ਕਰ ਰਹੇ ਸੀ ਨਰਿੰਦਰ ਸਿੰਘ ਜੀ ਪਿੱਟੇਵੱਡ ਉਹ ਵੀ ਆਏ ਨੇ ਔਰ ਜਿਹੜੇ ਬੰਦੇ ਜ਼ਖਮੀ ਆ ਉਹ ਵੀ ਤੁਹਾਡੇ ਸਾਹਮਣੇ ਅੱਜ ਅਸੀਂ ਪੇਸ਼ ਕਰਦੇ ਹੈਗੇ ਆ ਲੈ ਓ ਇੱਕ ਜ਼ਖਮੀ ਜਿਹੜਾ ਸਾਡਾ ਸੀਗਾ ਔਰ ਇਹ ਦੱਸ ਦੇਣਗੇ ਥੋੜੇ ਮਿੰਟਾਂ ਅੱਜ ਵੀ ਕੀ ਉਥੇ ਕਟਨਾ ਹੋਈ ਕੀ ਗੱਲ ਇਹ ਧਰਨੀ ਪ੍ਰਕਾਸ਼ੀ ਕਰਨੇ ਕੋ ਪਹਿਰੇ ਆ ਜੀ ਤੇ ਇੱਕ ਮਿੰਟ ਪਹਿਲੋ ਨਰਿੰਦਰ ਸਿੰਘ ਜੀ ਨੂੰ ਜੋ ਕੱਲ ਪਿੰਡ ਪਿੱਟੇਵੱਡ ਦੇ ਵਿੱਚ ਬਾਰਡਰਾਂ ਦੇ ਉੱਤੇ ਜਿਹੜਾ ਮੋਰਚਾ ਚੱਲਣ ਗਿਆ ਆ ਦੋ ਫਾਰਮਾਂ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ ਤੇ ਭਾਜਪਾ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੇ ਤੇ ਅਸੀਂ ਇਹਨਾਂ ਦਾ ਪਿੰਡਾਂ ਦੇ ਵਿੱਚ ਜਿਹੜਾ ਵਿਰੋਧ ਕਰਾਂਗੇ ਤੇ ਕੱਲ ਪਿੰਡ ਪਿਟੇਵੜ ਦੇ ਵਿੱਚ ਵੀ ਜੋ ਭਾਜਪਾ ਦਾ ਆਗੂ ਜਿਹੜਾ ਆ ਉਹ ਪੰਡਾਲ ਦੇ ਵਿੱਚ ਪੰਡਾਲ ਲੱਗਾ ਹੋਇਆ ਸੀ ਉਹਦੇ 'ਚ ਪ੍ਰਚਾਰ ਕਰਨ ਵਾਸਤੇ ਗਿਆ ਸੀ ਅਸੀਂ RAM तीर्थ ਜੋਂ ਦੇ ਸਾਰੇ ਪਿੰਡਾਂ ਦੇ ਆਗੂਆਂ ਨੇ ਤੇ ਪਿੰਡਾਂ ਦੇ ਮਾਦਾ ਸੰਗਠਨ ਜਿਹੜਾ ਆ ਸ਼ਾਤ ਮਈ ਆਪਣਾ ਬੈਨਰ ਲਾਇਆ ਹੋਇਆ ਸੀ ਤੇ ਆ 12 ਮੰਗਾ ਨੇ ਅਸੀਂ ਇਹਨਾਂ 12 ਮੰਗਾ ਦੇ ਉੱਤੇ ਸਵਾਲ ਕਰਾਂਗੇ ਸਰਮ 12 ਮੰਗਾ ਦੇ ਸਵਾਲ ਜਿਹੜੇ ਆ ਉਹਨਾਂ ਦਾ ਜਵਾਬ ਦਿੱਤਾ ਜਾਵੇ ਤੇ ਸਾਡੀਆਂ ਮੰਗਾ ਜਾਇਜ਼ ਆ ਕਿ ਨਜਾਇਜ਼ ਆ ਜੇ ਸਾਡੀਆਂ ਮੰਗਾ ਨਜਾਇਜ਼ ਆ ਤੇ ਅਸੀਂ ਤੁਹਾਡਾ ਵਿਰੋਧ ਨਹੀਂ ਕਰਾਂਗੇ ਜੇ ਤੁਹਾਡੇ ਕੋਲ ਜਵਾਬ ਨਹੀਂ ਇਹਨਾਂ ਦਾ ਹੈਗਾ ਤੇ ਅਸੀਂ ਇਹਨਾਂ ਦੇ ਕਾਰਜੀਆਂ ਚੰਗੀਆਂ ਦਿਖਾਉਣ ਤੇ ਵਿਰੋਧ ਕਰਾਂਗੇ ਤੇ ਸ਼ਾਂਤ ਮਈ ਜਦੋਂ ਵਿਰੋਧ ਕੀਤਾ ਆ ਤੇ ਭਾਜਪਾ ਦੇ ਗੁੰਡਿਆਂ ਨੇ ਜਿਹੜਾ ਆ ਉਹ 8 ਰੋੜਾ ਚਲਾਇਆ ਜਹੇ ਬੰਦੀਆਂ ਦੇ ਆਗੂਆਂ ਤੇ ਜੇ ਪਿੰਡਾਂ ਦੇ ਆਗੂਆਂ ਤੇ ਵੀ ਉਹਨਾਂ ਤੋਂ ਅਸੀਂ ਆਪਣਾ ਜਿਹੜਾ ਬਚਾਅ ਵੀ ਕੀਤਾ ਆ ਸੱਟਾਂ ਨਾਲ ਜ਼ਿਆਦਾ ਲੱਗਣਾ ਤੇ ਫੇਰ ਵੀ ਉਹ ਜਿਹੜਾ ਸਾਰਾ ਵੀਡੀਓ ਦੇ ਵਿੱਚ ਸਾਹਮਣੇ ਆਇਆ ਤੇ ਇਹ ਪਿਛੇ ਨਹੀਂ ਹਟੇ ਅਸੀਂ ਪੂਰਾ ਇਹ ਗੱਡੀ ਗਲੋ ਜਿਹੜਾ ਆ ਉਹ ਵੀ ਉਹ ਸਾਹਮਣੇ ਆਉਂਦਿਆ ਆ ਵੀਡੀਓ ਦੇ ਵਿੱਚ ਉਹ ਨੌਜਵਾਨ ਮੁੰਡੇ ਆ ਨੂਬ ਸਿੰਘ ਦੇ ਪੁੱਤਰੇ ਆ ਜਿਹੜੇ ਸ਼ਰਿਆਮ ਗੱਡੀ ਗਲੋ ਚ ਵੀ ਕਰਨ ਦੇ ਆ ਪਾਜ ਪਾਜ ਕੇ ਜਿਹੜੇ ਆਗੂਆਂ ਦੇ ਰੋਟੇ ਮਾਰਦੇ ਉਹ ਵੀ ਜੀ ਦੇ ਸਮਰਥਕ ਹੈਗੇ ਭਾਜਪਾ ਦੇ ਬੀਜੇਪੀ ਦੇ ਚਲੋ 1 ਮਿੰਟ ਪਹਿਲਾਂ ਤਾਂ ਇਹ ਪਲੈਨਿੰਗ ਦੇ ਨਾਲ ਸਾਰਾ ਕੁਝ ਕੀਤਾ ਗਿਆ ਪਹਿਲਾਂ ਉਹ ਵੀ ਕਿਸਾਨ ਨੇ ਕਹਿ ਰਹੇ ਨੇ ਚਲੋ ਚਲੋ ਕੋਈ ਨਹੀਂ ਇੱਕ ਇੱਕ ਮਿੰਟ ਆ ਜਿਹੜੇ ਹਲਕੇ ਪ੍ਰੀ ਪਲੈਨਿੰਗ ਕਰ ਰਹੇ ਆ ਪਾਜ ਪਾ ਦੇ ਜਿਹੜੇ ਜਿਹੜੇ ਵੀ ਪੋਨ ਪ੍ਰਚਾਰ ਕਰ ਰਹੇ ਆ ਇਹ ਟਕਰਾਅ ਹੋਊਗਾ ਸਾਨੂੰ ਲੱਗਦਾ ਵੀ ਪਾਜਪਾ ਇੰਨੀ ਦੁਖੀ ਆ ਕਿਸਾਨਾਂ ਦੇ ਅੰਦੋਲਨ ਤੋਂ ਤੇ ਉਹ ਕਿਸਾਨਾਂ ਦੇ ਜਿਹੜੇ ਵਰਕਰ ਆ ਜਥੇਬੰਦੀਆਂ ਨੂੰ ਜਾਨੋਂ ਮਾਰਨਾ ਚਾਹੁੰਦੀ ਆ ਠੀਕ ਹੈ ਜੀ ਦੇਖੋ ਕਿਸਾਨ ਕਦੀ ਵੀ ਕੋਈ ਕਿਸਾਨ ਮੁਖਮਿੰਦਰ ਸਿੰਘ ਮਾਹਲ ਜੇ ਕਿਸਾਨ ਹੁੰਦੇ ਤੋਂ ਕਹਿੰਦੇ ਵੀ ਜੜੇ ਸਾਡਾ ਵਿਰੋਧ ਕਰਨਾ ਹੈ ਬਹਿ ਜਾਓ ਬਹਿ ਕੇ ਮੇਰੇ ਨਾਲ ਗੱਲ ਕਰ ਲਓ ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦੇਣਾ ਠੀਕ ਆ ਔਰ ਤੁਹਾਨੂੰ ਪਤਾ ਹੁਣ ਅਸੀਂ ਨਵਾਂ ਐਲਾਨ ਕੀਤਾ ਜਿਹੜਾ ਗਰੇਵਾਲ ਸਾਹਿਬ ਨੇ ਜਾਂ ਪੰਜਾਬ ਪ੍ਰਧਾਨ ਜਿਹੜੇ ਸੀਗੇ ਆਪਣੇ ਜਾਖੜ ਸਾਹਿਬ ਉਹਨਾਂ ਕਹਿੰਦੇ ਸਾਡੇ ਨਾਲ ਚਰਚਾ ਕਰ ਲਓ ਅਸੀਂ ਚਰਚਾ ਕਬੂਲ ਲਈ ਵੀ ਆ ਜਾਓ ਅਸੀਂ 23 ਤਰੀਕ ਦੀ ਡੇਟ ਰੱਖ ਦਿੱਤੀ ਆ ਵੀ ਆਓ ਅਸੀਂ ਤੇ ਕਿਹਾ ਤੁਸੀਂ ਕਹੋ ਦਿੱਲੀ ਆ ਜਾਗੇ ਤੁਸੀਂ ਕਹੋ ਚੰਡੀਗੜ੍ਹ ਆ ਜਾਗੇ ਤੁਸੀਂ ਪ੍ਰਧਾਨ ਮੰਤਰੀ ਜੀ ਨੂੰ ਗ੍ਰਹਿ ਮੰਤਰੀ ਜੀ ਨੂੰ ਖੇਤੀਬਾੜੀ ਮੰਤਰੀ ਜੀਪੀਜੀ ਨੱਡਾ ਜੀ ਨੂੰ ਬੁਹਾਲ ਦੋ ਅਸੀਂ ਇਸ ਕਰਕੇ ਮੰਗ ਕੀਤੀ ਸਾਡੀ ਕੋ ਉਹਨਾਂ ਨੂੰ ਮੰਗ ਨਹੀਂ ਹੈਗੀ ਜਦੋਂ ਅਸੀਂ ਥੱਲੇ ਸਵਾਲ ਜਵਾਬ ਕਹਿੰਨੇ ਆ ਤੇ ਪਛਪਾਦੇ ਲੀਡਰ ਕਹਿੰਦੇ ਵੀ ਵੱਡੀਆਂ ਮੰਗਾਂ ਨੇ ਉਤਲੇ ਸਾਡੇ ਬੰਦੇ ਉਤਲੇ ਸੱਦ ਲੋ ਠੀਕ ਹੈ ਜੇ ਅਸੀਂ ਤਾਂ ਕਬੂਲ ਨਹੀਂ ਵੀ ਸਾਡੇ ਨਾਲ ਬਹਿ ਕੇ ਚਰਚਾ ਕਰ ਲੋ ਪ੍ਰੈਸ ਦੀ ਹਾਜ਼ਰੀ ਵਿੱਚ ਚਰਚਾ ਹੋ ਜਾਵੇ ਵੀ ਕਿਹੇ ਸਵਾਲ ਜਵਾਬ ਜਾ ਜਾਗੇ ਤੇ ਡੈਮੋਕਰੇਸੀ ਵਿੱਚ ਸਾਡੇ ਬੰਦੇ ਪੀਸਫੁਲੀ ਢੰਗ ਨਾਲ ਉੱਥੇ ਗਏ ਸੀ ਵਿਰੋਧ ਕਰ ਰਹੇ ਸੀ ਕੋਈ ਸਾਡਾ ਟਕਰਾ ਦਾ ਕੋਈ ਮੰਚਾ ਨਹੀਂ ਹੈਗਾ ਪਰ ਪ੍ਰੀਸ਼ਾਬ ਉਹ ਵੀ ਕਹਿ ਰਹੇ ਨੇ ਕਿ ਅਸੀਂ ਕਿਸਾਨ ਹੈ ਗੱਲ ਕੀਤੀ ਆ ਉਹ ਕਹਿੰਦੇ ਅਸੀਂ ਵੀ ਕਿਸਾਨ ਸਾਡੀ ਵੀ ਆਹੀ ਉਹਨਾਂ ਨੇ ਖਾਸ ਤੌਰ ਤੇ ਗੱਲ ਕੀਤੀ ਮੀਡੀਆ ਦੇ ਨਾਲ ਦੇਖੋ ਜਦੋਂ ਕੋਈ ਕਿਸੇ ਪਾਰਟੀ ਦੇ ਉੱਤੋਂ ਕਿਸਾਨ ਤਾਂ ਸਾਰਾ ਪਛੋਕਰ ਕਿਸਾਨਾਂ ਦਾ ਹੋਊ ਕਿਸੇ ਦਾ ਲੇਬਰ ਜਮਾਤਨਾ ਹੋਊ ਕਿਸੇ ਦਾ ਦੁਕਾਨਦਾਰ ਕਿਤੇ ਨਾ ਹੋ ਆੜੜ ਕਿਤੇ ਤਾਂ ਹੁੰਦੇ ਹੁੰਦੇ ਆ ਜਦੋਂ ਉਹ ਸਪੈਸ਼ਲ ਭਾਜਪਾ ਦੇ ਪਿਛਲੀ ਵਾਰ ਚੋਣ ਲੜ ਚੁੱਕੇ ਨੇ ਠੀਕ ਹੈ ਐਰ ਕਿ ਉਹਨਾਂ ਦੇ ਮੁਖ ਬੁਲਾ ਰਹੇ ਨੇ ਅੰਬਰਸਰ ਦੇ ਤੋਂ ਭਾਜਪਾ ਪਾਰਟੀ ਦੇ ਨੁਮਾਇੰਦੇ ਨੇ ਕਿਸਾਨ ਬਾਅਦ ਚ ਹੋਣਗੇ ਤਾਂ ਕਿਸਾਨਾਂ ਦੀ ਸਹਾਨੂੰ ਬੁਤੀ ਲੈਣ ਵਾਸਤੇ ਇਹ ਗੱਲਾਂ ਕਰਦੇ ਹੁੰਦੇ ਆ ਹਰ ਇੱਕ ਬੰਦਾ ਆ ਕੇ ਕਹਿੰਦਾ ਮੈਂ ਕਿਸਾਨ ਆ ਕਹਿੰਦੇ ਅਸੀਂ ਵੀ ਕਿਸਾਨ ਆ ਨਾ ਅਸੀਂ ਅਸੀਂ ਇਸ ਰੌਲਾ ਇਸ ਗੱਲ ਦਾ ਹੈ ਹੀ ਨਹੀਂ ਰੌਲਾ ਇਸ ਗੱਲ ਦਾ ਵੀ ਕਿ ਜੇ ਵਾਕਿਆ ਕਿਸਾਨ ਹੈਗੇ ਕਿ ਨਹੀਂ ਹੈਗੇ ਰੌਲਾ ਤੇ ਇਹ ਨਹੀਂ ਹੈਗਾ ਰੌਲਾ ਇਸ ਗੱਲ ਦਾ ਵੀ ਜਦੋਂ ਪੀਸਫੁਲੀ ਢੰਗ ਨਾਲ ਵਿਰੋਧ ਕਰਨ ਗਏ ਆ ਵੀ ਸਾਡੇ ਤੇ ਰੋੜੇ ਕਿਉਂ ਚਲਾਏ ਆ ਤੁਹਾਡੀ ਹਫਾਇਤ ਵਾਸਤੇ ਪੁਲਿਸ ਪ੍ਰਸ਼ਾਸਨ ਹੈਗਾ ਜੇ ਪੁਲਿਸ ਨੂੰ ਲੱਗਦਾ ਹੈ ਵੀ ਕਿਸਾਨ ਕੋ ਗਲਤ ਕਰ ਰਿਹਾ ਪੁਲਿਸ ਲਾਠੀ ਚਾਰਜ ਕਰਦੀ ਉਸ ਕੋ ਫੈਸਲਾ ਲੈਂਦੀ ਆਮ ਪਬਲਿਕ ਪਾਜਪਾ ਦੇ ਜਿਹੜੇ ਜਿਹੜੇ ਉੱਥੇ ਸਮਰਥਨ ਹੈਗਾ ਉਹ ਸਾਡੇ ਤੇ ਕੋਈ ਇਟੇ ਰੋਣੇ ਚਲਾਉਣਗੇ ਪਰ ਬੰਦੇ ਸਾਹਿਬ ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਵਿਰੋਧ ਕਿਉਂ ਕਰਨਾ ਪੈ ਰਿਹਾ ਜੀ ਕੀ ਪਿੰਡਾਂ ਦੇ ਲੋਕਾਂ ਦੇ ਵਿਸ਼ਵਾਸ ਨਹੀਂ ਆ ਕਿ ਲੋਕ ਜਿਹੜੇ ਪਾਜਪਾ ਦੇ ਨਾਲ ਨਹੀਂ ਖੜੋਣਗੇ ਵਿਸ਼ਵਾਸ ਨਹੀਂ ਕਿਸਾਨਾਂ ਨੂੰ ਨਹੀਂ ਐ ਨਹੀਂ ਹੈਗਾ ਦੇਖੋ ਕਿੱਥੇ ਲੋਕ ਖਲੋਂਦੇ ਆ ਲੋਕਾਂ ਦਾ ਜਮਹੂਰੀ ਹੱਕ ਆ ਇਹਦੇ ਅਸੀਂ ਨਹੀਂ ਹੈਗੇ ਲੋਕਾਂ ਨੇ ਕਿੰਨੂ ਵੋਟ ਪਾਉਣੀ ਆ ਕਿੰਨੂ ਨਹੀਂ ਪਾਉਣੀ ਉਹਨਾਂ ਦਾ ਨਿੱਜੀ ਮਰਜ਼ਾ ਸਾਡਾ ਕੰਮ ਹੈ ਵੀ ਜਿੰਨਾ 10 ਸਾਲ ਸੱਤਾ ਦਾ ਆਨੰਦ ਭੋਗਿਆ ਵਾ ਜਿਹੜੇ ਕਹਿੰਦੇ ਸੀ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ ਜਿਹੜੇ ਕਹਿੰਦੇ ਸੀ ਲਖੀਮਪੁਰ ਖਰੀਦਾ ਇਨਸਾਬ ਦਵਾਂਗੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਸੀ ਵੀ ਆਏ ਪਹਿਲੇ ਕੈਬਨਿਟ ਦੀ ਮੀਟਿੰਗ ਵਿੱਚ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਾਂਗੇ ਜਿਹੜੇ ਗੱਲਾਂ ਕਰਦੇ ਸੀ ਉਹਨਾਂ ਕੋਲੇ ਸਵਾਲ ਕਰਨਾ ਸਾਡਾ ਜਮਹੂਰੀ ਹੱਕ ਆ ਸਾਡਾ ਅਸੀਂ ਕਰ ਰਹੇ ਆਂ ਕਿਸਾਨ ਤਾਂ ਕੋਈ ਕੱਲੀ ਵੀ ਨਿਸ਼ਕਾਮ ਨਹੀਂ ਦੇਖੋ ਤੁਹਾਡੇ ਕੋਈ ਆਈ ਨਹੀਂ ਗੱਲ ਅਸੀਂ ਤਾਂ ਹੁਣ ਸਪਸ਼ਟ ਕਰਤਾ ਪਈ ਅਸੀਂ ਵਿਰੋਧੀ ਪਾਰਟੀਆਂ ਨੂੰ ਵੀ ਸਵਾਲ ਕਰਾਂਗੇ ਇਹ ਦਾ ਐਲਾਨ ਹੋ ਗਿਆ ਚੰਡੀਗੜ੍ਹ ਦੇ ਵਿੱਚੋਂ ਵੀ ਵਿਰੋਧੀ ਪਾਰਟੀਆਂ ਨੂੰ ਅੱਡ ਕਿਸਮ ਦੇ ਸਵਾਲ ਹੋਣਗੇ ਵੀ ਟੀਓ ਤੋਂ ਬਾਹਰ ਵਾਸਤੇ ਟੀਓ ਤੋਂ ਭਾਰਤ ਨੂੰ ਬਾਹਰ ਹੋਵੇ ਕਾਂਗਸ ਦਾ ਕੀ ਸਟੈਂਡ ਆ ਕਾਲੀ ਦਲ ਦਾ ਕੀ ਸਟੈਂਡ ਆ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਆ ਅਜਿਹਾ ਕਰਤੇ ਜੇ ਇਹ ਇਹਨਾਂ ਦੀ ਸੱਤਾ ਆਉਂਦੀ ਆਮ ਆਦਮੀ ਪਾਰਟੀ ਜੀ ਕੱਠ ਜੋੜਦੀ ਤੇ ਕੀ ਉਹ ਲਖੀਮਪੁਰ ਖੀਦਾ ਇਨਸਾਫ ਸਾਨੂੰ ਕਿਵੇਂ ਦਿਵਾਉਣਗੇ ਸ਼ਹੀਦ ਸੁਭਕਰਨ ਦਾ ਇਨਸਾਫ ਕਿਵੇਂ ਦਿਵਾਉਣਗੇ ਅਸੀਂ ਤਾਂ ਉਹਨਾਂ ਬਾਰੇ ਵੀ ਇਕੁਅਲ ਫੈਸਲਾ ਕਰ ਲਿਆ ਹੈਗਾ ਨਹੀਂ ਕੋਈ ਕੋਈ ਦੇਖੋ ਟਕਰਾ ਨਹੀਂ ਹੋਊਗਾ ਹੈਲਦੀ ਡੈਮੋਕ੍ਰੇਸੀ ਹੋਊਗੀ ਇਹ ਹੈਲਦੀ ਡੈਮੋਕ੍ਰੇਸੀ ਹੋਊਗੀ ਵੀ ਪਹਿਲੀ ਵਾਰ ਦੇਸ਼ ਦੇ ਨਾਗਰਿਕ ਇਸ ਪਾਸੇ ਆਉਣਗੇ ਆਪਣੇ ਚੁਣੇ ਹੋਏ ਨੁਮਾਇੰਦੇ ਨਾਲ ਸਵਾਲ ਜਵਾਬ ਕਰਨਗੇ ਪਰ ਭੰਦੇਰ ਸਾਹਿਬ ਜਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਰੇਲਾਂ ਬੰਦ ਨੇ ਆਪਣਾ ਹਾਈਵੇ ਬੰਦ ਨੇ ਉਧਰ ਸਟੇਟ ਦੇ ਵਿੱਚ ਕਿਸਾਨਾਂ ਦਾ ਟਕਰਾਅ ਹੋ ਰਿਹਾ ਹੈ ਭਾਜਪਾ ਨੇ ਟਕਰਾਅ ਹੋ ਰਿਹਾ ਹੈ ਹੋਰ ਪਾਰਟੀਆਂ ਨਾਲ ਤਾਂ ਮਾਹੌਲ ਤੁਸੀਂ ਕਿੱਦਾਂ ਦੇਖਦੇ ਹੋ ਮੈਨੂੰ ਲੱਗਦਾ ਮਾਹੌਲ ਨੂੰ ਕੁਝ ਹੋਊਗਾ ਸਰਕਾਰ ਜਾਣੁਰ ਕੇ ਦਹਾਸ਼ਾ ਜਿਹੜੀ ਜਥੋਂ ਤੱਕ ਹਾਈਵੇ ਬੰਦ ਦਾ ਸਵਾਲ ਆ ਤੇ ਉਹ ਭਾਜਪਾ ਨੇ ਕਰਾਏ ਹੋਇਆ ਪੰਜਾਬ ਦੀ ਬੈਰੀਕੇਟਿੰਗ ਭਾਜਪਾ ਨੇ ਕਰਾਈ ਹੋਈ ਆ ਸਾਡੀ ਆਰਥਿਕਤਾ ਤੇ ਸੱਟ ਵੱਜ ਰਹੀ ਆ ਜ रेल ਕਿਸਾਨਾਂ ਦੀ ਰਿਹਾਈ ਵਾਸਤੇ ਆ ਪਹਿਲੋ ਇਹ 9 ਦਾ ਲਾਂਡ ਸੀਗਾ ਟਾਈਮ ਮੰਗਿਆ 10 ਦਾ ਕਰਤਾ 10 ਤੋਂ ਬਾਅਦ 16 ਦਾ ਜਿਹੜੇ ਵੱਡੇ ਅਫਸਰ ਸਭਾ ਨੇ ਹਰਾਣਾ ਸਰਕਾਰ ਦੇ ਟਾਈਮ ਲੈ ਕੇ ਕਹਿੰਦੇ ਸੀ ਵੀ ਤੁਸੀਂ ਕਰ ਲਿਓ ਬਾਅਦ ਚ ਅਸੀਂ ਤਾਂ ਅੱਜ ਵੀ ਕਹਿੰਨੇ ਆ ਸਧਾਰਨ ਕਿਸਾਨ ਨੇ ਉਹਨਾਂ ਨੂੰ ਛੱਡ ਕੇ ਬਾਹਰ ਕਰ ਦਿਓ ਰੇਲਾ ਖਾਲੀ ਕਰ ਦਿੰਨੇ ਆ ਪਹਿਲੇ ਅਮਰਖਤ ਨਹੀਂ ਆਇਆ ਉਧਰ ਹੰਸਰਾ ਦੇ ਹਸਰ ਉਧਰ ਵਿਰੋਧ ਹੋ ਰਿਹਾ ਤੇ ਲੜਾਈ ਝਗੜੇ ਹੋ ਰਿਹਾ ਕੰਨ ਕੋਈ ਨੁਕਸਾਨਦਾਤਾ ਕੌਣ ਜ਼ਿੰਮੇਵਾਰ ਮੈਨੂੰ ਨਹੀਂ ਲੱਗਦਾ ਸਰਕਾਰ ਜ਼ਿੰਮੇਵਾਰ ਹੋ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋ ਆ ਸਾਡਾ ਤੇ ਨੁਕਸਾਨ ਕਰਨ ਦਾ ਕੋਈ ਮਤਲਬ ਨਹੀਂ ਨਾ ਅਸੀਂ ਕਿਸੇ ਤੇ ਹਮਲਾ ਕਰਨਾ ਨਾ ਕਿਸੇ ਦਾ ਕੁਝ ਕਰਨਾ ਕੋਈ ਵੀ ਬੰਦਾ ਹੁੰਦਾ ਉਹਦੇ ਨਾਲ ਬਹਿ ਕੇ ਸਵਾਲ ਜਵਾਬ ਕਰਨਾ ਚਾਹੁੰਦੇ ਵੀ ਸਾਡੇ ਸਵਾਲਾਂ ਦਾ ਜਵਾਬ ਦਿਓ ਤੇ ਉਹ ਉਦੋਂ ਉਦੋਂ ਜਵਾਬ ਦੇਣ ਦੀ ਬਜਾਏ ਬਾਏ ਫੋਰਸ ਜਾਂ ਆਪਦੇ ਗੁੰਡਿਆਂ ਦੇ ਥਰੂ ਟੱਕਾ ਕਰਦੇ ਤੁਸੀਂ ਦੇਖੋ ਜੁਪੀ ਦੇ ਵਿੱਚ ਤਾਂ ਜਿਹੜਾ ਅੰਦੋਲਨ ਚਾਹੁੰਦਾ ਉਹ ਕੋ ਐਪੀ ਡੈਪਟ ਲੈਂਦੀ ਹੈ ਜੋ ਕਿ ਸਰਕਾਰ ਹਰਿਆਣੇ ਦੇ ਵਿੱਚ 75000 ਰਦਸੈਨਿਕ ਫੋਰਸ ਲਾਏ ਹੋਏ ਆ ਟੱਕਾ ਕੌਣ ਕਰ ਰਿਹਾ ਕਿਸਾਨ ਕਰ ਰਹੇ ਕਿ ਸਰਕਾਰ ਕਰ ਰਹੀ ਆ ਉਹਨਾਂ ਦਾ ਕਹਿਣਾ ਕਿ ਇਹ ਪ੍ਰਦਰਸ਼ਨ ਕਰੀ ਜੇ ਨੇ ਕਾਂਗਰਸ ਦੇ ਨੇ ਆਮ ਆਦਮੀ ਪਾਰਟੀ ਦੇ ਨੇ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਜਾਂਦੇ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਉਹਨਾਂ ਨੂੰ ਕਿਉਂ ਮੈਂ ਤਾਂ ਕਿਹਾ ਆਪਾਂ ਤਾਂ ਹੁਣ ਐਲਾਨ ਕਰਤਾ ਵੀ ਉਹਨਾਂ ਨਾਲ ਵੀ ਵਿਰੋਧ ਹੋਊਗਾ ਉਹਨਾਂ ਨਾਲ ਵੀ ਸਵਾਲ ਜਵਾਬ ਹੋਣਗੇ ਮਸਲਨ ਜੇ ਆਮ ਆਦਮੀ ਪਾਰਟੀ ਦੇ ਅਸੀਂ ਅੱਜ ਤੱਕ ਆਮ ਆਦਮੀ ਦੇ ਇਲਜ਼ਾਮ ਲੱਗ ਰਹੇ ਵੀ ਆਮ ਆਦਮੀ ਪਾਰਟੀ ਬੀ ਟੀਮ ਵੱਜੋਂ ਕੰਮ ਕਰ ਰਹੀ ਹੈ ਭਜਪਾ ਦੀ ਅਸੀਂ ਸਮਰਥਨ ਕਿਵੇਂ ਹੋ ਸਕਾ ਹਰ ਦੂਜਾ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਉਹਨਾਂ ਦੇ ਖਿਲਾਫ ਸਟੇਟ ਲੈਸ਼ੰਗਰਸ਼ ਕੀਤੇ ਆ ਸ਼ੋਮਨੀ ਕਾਲੀ ਦਲ ਦੇ ਖਿਲਾਫ ਵੀ ਕੀਤੇ ਆ ਕਾਂਗਰਸ ਦੇ ਖਿਲਾਫ ਵੀ ਲੜਿਆ ਹਰ ਸਰਕਾਰ ਦੇ ਖਿਲਾਫ ਸਾਡੇ 2 2 4 4 ਕਿਸਾਨ ਸ਼ਹੀਦ ਹੋਏ ਆ ਹਾਂ ਇਹ ਐ ਹੀ ਹੁੰਦਾ ਜਦੋਂ ਸੱਤਾ ਦੂਜੇ ਦੀ ਹੋ ਉਹ ਦੂਜਾ ਕਹਿੰਦਾ ਹੁਣ ਤਾਂ ਮੇਰੀ ਗੱਲ ਸਪਸ਼ਟ ਨਹੀਂ ਹੁੰਦਾ ਉਹ ਕਹਿੰਦੇ ਜੀ ਕਾਲੀ ਦਲ ਨੇ ਬਾਲਿਆ ਦੂਜਾ ਕਹਿੰਦਾ ਜੀ ਆਮ ਆਦਮੀ ਨੇ ਬਾਲਿਆ ਤੀਜਾ ਕਹਿੰਦਾ ਨਹੀਂ ਯਾਰ ਐਸਐਸ ਦੇ ਬੰਦੇ ਆ ਚੌਥਾ ਕਹਿੰਦਾ ਜੀ ਕਾਂਗਰਸ ਦੇ ਬੰਦੇ ਆ ਪੰਜਵਾਂ ਕਹਿੰਦਾ ਜੀ ਪੰਜਾਬ ਦਾ ਅੰਦੋਲਨ ਆ ਛੇਵਾਂ ਕਹਿੰਦਾ ਜੀ ਇਹ ਖਾਲਸਤਾਨੀ ਆ ਉਹ ਇੱਕ ਅਟੈਕ ਤਾਂ ਲਾਓ ਇੱਕ ਦਾ ਜਵਾਬ ਦੇਈਏ ਸੀ ਪਰ ਇਹਦਾ ਹੱਲ ਕੀ ਹੈ ਜਿਸ ਤਰੀਕੇ ਨਾਲ ਮਾਹੌਲ ਕਰਤੀ ਦੇ ਚਰਮਾ ਗਿਆ ਜਿਆ ਵਿਰੋਧ ਹੀ ਹੋ ਲੱਗ ਪਿਆ ਚਾਰੇ ਪਾਸੇ ਕੋਈ ਬੰਦਾ ਵੀ ਜੋ ਵੀ ਰਸਤੇ ਜਾਂਦਾ ਅਗਲ ਲੜਾਈ ਝਗੜੇ ਹੁੰਦੀਆਂ ਸ਼ੰਕਾ ਵਾ ਨਹੀਂ ਬਿਲਕੁਲ ਲੜਾਈ ਝਗੜੇ ਦਾ ਸਵਾਲ ਹੀ ਨਹੀਂ ਹੈਗਾ ਪੀਸਫੁਲੀ ਹੈਲਦੀ ਡੈਮੋਕਰੇਸੀ 'ਤੇ ਸਵਾਲ ਜਵਾਬ ਕਰਨਨੇ ਨੇ ਜਿੰਨੇ ਜਿੱਥੋਂ ਦਾ ਇਹ ਮਾਡਲ ਲਿਆ ਕੇ ਸਾਡੇ ਤੇ ਲਾਗੂ ਕਰ ਰਹੇ ਨੇ ਯੂਰਪ ਦਾ ਅਮਰੀਕਾ ਦਾ ਉਹ ਤਾਂ ਸ਼ਾਸਕੇ ਜਵਾਬ ਦਿੰਦੇ ਨੇ ਪਬਲਿਕ ਦੇ ਪਰ ਉਹ ਤੇ ਕਾਮਯਾਬ ਹੋ ਗਏ ਨਾ ਨਾ ਉਹ ਨਾ ਫਿਰ ਕਾਮਯਾਬ ਨਹੀਂ ਹੋਏ ਤੇ ਜੇ ਕਾਮਯਾਬ ਹੋਏ ਹੁੰਦੇ ਯੂਰਪ 'ਚ ਵਿਰੋਧ ਕਿ ਹੁੰਦਾ ਪਰ ਜੇ ਬੰਦੇ ਸਭੋਂ ਲਾਸਟਾ ਸਵਾਲ ਆਈ ਚਾਰਾ ਦੇ ਮੁਲਕਾਂ ਤੋਂ ਵੀ ਆਈ ਹੈ ਜੀ ਐਸਸੀ ਭਾਈਚਾਰਾ ਸੱਦ ਰਿਹਾ ਜਨਰਲ ਸੱਦ ਰਿਹਾ ਪਰ ਲੱਗਦਾ ਨਹੀਂ ਆਪਸੀ ਭਾਈਚਾਰਾ ਪਿੰਡਾਂ ਦੇ ਵਿੱਚ ਖਤਮ ਹੋ ਜੂਗਾ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਭਾਈਚਾਰਾ ਸਾਡਾ ਕਿਸੇ ਭਾਈ ਸਾਡੇ ਮਜ਼ਦੂਰਾਂ ਦੀਆਂ ਵੀ ਮੰਗਾਂ ਹੈਗੀਆਂ ਨਰੇਗਾ ਸੀ ਕਹਿੰਦੇ 200 ਦਿਨ ਦੋ 700 ਦਿਹਾੜੀ ਦੋ ਬਿਜਲੀ ਬਿੱਲ ਜਿਹੜਾ ਵਾ ਉਹ ਰਿਮੂਵ ਕਰੋ ਦੋਰੇ ਉਹ ਆਮ ਜਨਤਾ ਦੀ ਮੰਗ ਹੈਗੀ ਆ ਸਾਰੀਆਂ ਮੰਗਾਂ ਹੈਗੀਆਂ ਹਾਂ ਐਸਐਸਪੀ ਦਫ਼ਤਰ ਹੁਣ ਤੋਂ ਡੇ ਤੋਂ ਬਾਅਦ ਜਾਣਾ ਵਾ ਧਰਨਾ ਲਾਉਣਾ ਵਾ ਦੇਖਦੇ ਸਰਕਾਰ ਗੱਲਬਾਤ ਕਰਕੇ ਸਾਡੇ ਮਸਲੇ ਦਾ ਹੱਲ ਕਰਦੀ ਕਿ ਨਹੀਂ ਕਰਦੀ ਟਾਈਮ ਲੀਮ ਕਰਨਾ ਹੈ ਕਿ ਮੀਟਿੰਗ ਹੋਈ ਹੈ ਨਹੀਂ ਦੇਖੋ ਦੇਖੋ ਐਸਐਸਪੀ ਅੱਜ ਜਾ ਕੇ ਧਰਨਾ ਦੇਣਾ ਉੱਥੇ ਜਾ ਕੇ ਵੇਖਦੇ ਆ ਕਿੰਨਾ ਚਿਰ ਸਾਨੂੰ ਬਹਿਣਾ ਪੈ ਰਿਹਾ ਅਸੀਂ ਭੂਮਿਕਾ ਨੂੰ ਕਿਸਾ ਦੇ ਦੋ ਜੀ ਨਹੀਂ ਪੁਲਿਸ ਦੀ ਭੂਮਿਕਾ ਚੱਕੀ ਆ ਪੁਲਿਸ ਦੀ ਭੂਮਿਕਾ ਚੱਕੀ ਆ ਪੁਲਿਸ ਨਿਰਪੱਖ ਰਹੇ ਅਸੀਂ ਤੇ ਕਹਿੰਨੇ ਆ ਲਾਂਡ ਆਰਡਰ ਕੋਈ ਵੀ ਵਿਗਾੜਦਾ ਉਸ ਕਾਰਵਾਈ ਕਰੇ ਜੇ ਪੁਲਿਸ ਨੂੰ ਲੱਗਦਾ ਹੈ ਕਿਸਾਨ ਕੋ ਗਲਤ ਕਰ ਰਿਹਾ ਪੁਲਿਸ ਐਕਸ਼ਨ ਲੈ ਸਕਦੀ ਸੀ ਪ੍ਰਾਈਵੇਟ ਪਾਜਪਾ ਦੇ ਗੁੰਡਿਆਂ ਨੇ ਕੋ ਰੋੜੇ ਚਲਾਏ ਪੁਲਿਸ ਦਾ ਵਿੱਚ ਖੜੀ ਆ ਐਸਐਸਓ ਸਾਹਿਬ ਖੜੇ ਆ ਠੀਕ ਹੈ ਜੀ ਧੰਨਵਾਦ ਭਰਾਓ ਬੜੀ ਬੜੀ ਮਿਹਰਬਾਨੀ ਤੁਪਰੇ ਚੁੱਕ ਦੋ ਚੁੱਕਿਆ ਹਾਂ ਜੀ ਅੱਜ ਪ੍ਰਧਾਨ ਜੀ ਆਪਣੇ ਨਾਮ ਤੇ ਗੱਲ ਕਰਦੇ ਮੈਂ ਕਿਸਾਨ ਮਜ਼ਦੂਰ ਸ਼ਗਰ ਕਮੇਟੀ ਪੰਜਾਬ ਤਰਨਤਾਰਨ ਜਿਲ੍ਹੇ ਦਾ ਉਮੀਦਵਾਰ ਪ੍ਰਧਾਨ ਦਿਆਲ ਸਿੰਘ ਮੀਆਂ ਵੈਂਡਰ ਅੱਜ ਕਿਦਾ ਵੀਡੀਓ ਨੂੰ ਵੇਖ ਰਹੇ ਹੋ ਜਿਹੜਾ ਕਿ ਕੱਲ ਭੀਟੀਪੀ ਚਾਰਚ ਉਹਦੇ ਵੱਲੋਂ ਦੇਖੋ ਜੀ ਜਿਹੜਾ ਕੱਲ ਭੀਜੀਪੀ ਆਗੂਆਂ ਨੇ ਜਿਹੜਾ ਸਾਡੇ ਕਿਸਾਨਾਂ ਤੇ ਜਿਹੜਾ ਪੱਥਰਬਾਜ਼ੀ ਕੀਤੀ ਆ ਅਸੀਂ ਪਹਿਲਾਂ ਐਲਾਨ ਕੀਤਾ ਹੈਗਾ ਜਦੋਂ ਅਸੀਂ ਆਪਣੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹਾਂ ਭਾਜਪਾ ਨੇ ਸਾਡੇ ਕਿਲ ਠੋਕੇ ਕੰਦਾ ਕੀਤੀਆਂ ਵਾ ਤੇ ਸਾਨੂੰ ਦਿੱਲੀ ਨਹੀਂ ਮੰਨ ਦਿੱਤਾ ਫਿਰ ਇਹ ਐਲਾਨ ਕੀਤਾ ਜਹੇਬੰਦੀਆਂ ਨੇ ਵੀ ਜੇ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦੇਣਾ ਫਿਰ ਇਹ ਭਾਜਪਾ ਦੇ ਲੀਡਰ ਸਾਡੇ ਕੀ ਲੱਗਦੇ ਆ ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਦਾਂਗੇ ਵਿਰੋਧ ਕਰਾਂਗੇ ਇਹ ਕਰਕੇ ਸਾਡਾ ਜਹੇਬੰਦੀ ਦਾ ਨਾਂਨੇਗਾ ਕਿ ਭਾਜਪਾ ਨੂੰ ਕਿਸੇ ਵੀ ਲੀਡਰ ਨੂੰ ਜਿਹੜਾ ਪਿੰਡ ਦੇ ਵਿੱਚ ਨਹੀਂ ਬਣ ਦੇਣਾ ਇਹਦੇ ਨਾਲ ਨਾਲ ਕਾਲੀ ਕਾਂਗਰਸੀ ਤੇ ਜਿਹੜੇ ਆਮ ਵਾਲਿਆ ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਜਿਹੜੇ ਆਮ ਵਾਲੇ ਕਹਿੰਦੇ ਸੀ ਚਾਹਾਂ ਤੇ ਨਸ਼ਾ ਖਤਮ ਕਰਦਾਂਗੇ ਘਰ ਘਰ ਨੌਕਰੀ ਦਵਾਂਗੇ ਬਾਹਰੋਂ ਅੰਗਰੇਜ਼ ਜਿਹੜੇ ਆ ਉਹ ਨੌਕਰੀਆਂ ਕਰਨ ਆਉਣਗੇ ਕੀ ਨਸ਼ਾ ਖਤਮ ਹੋ ਗਿਆ ਵਾ ਕੀ ਘਰ ਘਰ ਨੌਕਰੀ ਮਿਲ ਗਈ ਆ ਕੀ ਭ੍ਰੇਸ਼ਟਾਚਾਰ ਖਤਮ ਹੋ ਗਿਆ ਵਾ ਇਹ ਕਰਕੇ ਅਸੀਂ ਉਹਨਾਂ ਤੋਂ ਵੀ ਸਵਾਲ ਕਰਨੇ ਕਾਲੀ ਕਾਂਗਰਸੀਆਂ ਤੇ ਜਿਹੜਾ ਭਾਜਪਾ ਵਾਲਿਆਂ ਨੇ ਕੱਲ ਜਿਹੜੇ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਜਿਹੜੇ ਪੱਥਰ ਮਾਰਿਆ ਤੇ ਜਿਹੜੇ ਸਾਡੇ ਕਿਸਾਨ ਜ਼ਖਮੀ ਕੀਤੇ ਆ ਇਹ ਉਹਨਾਂ ਜਿਹੜਾ ਵਾ ਪੂਰਾ ਕਾਨੂੰਨੀ ਕਾਰਵਾਈ ਕਰਾ ਕੇ ਪਰਚਾ ਕਰਾ ਕੇ ਜੇਲ੍ਹ ਚ ਭੇਜਾਂਗੇ ਕਿਉਂਕਿ ਇਹੋ ਜੀਆਂ ਸਰਕਾਰਾਂ ਬੁੱੱਛੜ ਸਰਕਾਰਾਂ ਕੋ ਨਕਮੀਆਂ ਸਰਕਾਰਾਂ ਕੋ ਕਦੇ ਵੀ ਅਸੀਂ ਕਿਸਾਨ ਜਿਹੜੇ ਆਪਣੇ ਹੱਕ ਲੈਣ ਵਾਸਤੇ ਕਦਮ ਨਹੀਂ ਡਰਾਂਗੇ ਹੋਣ ਵੀ ਕਦੇ ਪੂਰੇ ਪੰਜਾਬ ਚ ਕਦੇ ਵੀ ਭਾਜ ਪਾਵੇ ਪੂਰੇ ਹਿੰਦੁਸਤਾਨ ਚ ਇਹਨਾਂ ਨੂੰ ਪਿੰਨਾ ਚ ਨਹੀਂ ਵੜਨ ਦਵਾਂਗੇ ਦਾ ਜੇ ਇੱਕ ਪਾਸੇ ਕਿਸਾਨ ਨੂੰ ਆਂਦਾ ਤਾਂ ਕਹਿ ਗਿਆ ਪਰ ਅੰਨਦਾਤਾ ਨੂੰ ਬੜੇ ਹੱਕਾਂ ਵਾਸਤੇ ਸੜਕਾਂ ਤੇ ਰੋਲਣਾ ਪੈ ਰਿਹਾ ਅੰਨਦਾਤਾ ਸਾਨੂੰ ਇਹ ਕਹਿੰਦੇ ਆ ਪਰ ਅੰਨਦਾਤਾ ਉਦੋਂ ਹੀ ਜਦੋਂ ਇਹ ਠੂਲੇ ਲੈ ਕੇ ਬਾਹਲੇ ਦੂਜੇ ਮੁਲਕਾਂ ਜਾ ਕੇ ਭੀਖ ਮੰਗਦੇ ਹੀ ਕਿ ਸਾਨੂੰ ਨਾ ਚਾਹੀਦਾ ਵਾ ਹੁਣ ਇਹਨਾਂ ਨੂੰ ਪਤਾ ਨਾ ਜਾ ਬਹੁਤ ਜ਼ਿਆਦਾ ਕਿਸਾਨ ਨੇ ਜਿਹੜਾ ਪੈਦਾ ਕਰਤਾ ਵਾ ਕੀ ਆ ਅਬਾਨੀ ਦਾਨੀ ਉਹਨਾਂ ਨੂੰ ਸਾਰਾ ਕੋਈ ਦੇਣਾ ਚਾਹੁੰਦੇ ਆ ਇਹ ਕਰਕੇ ਜਿਹੜਾ ਸਾਡਾ ਪ੍ਰਧਾਨ ਮੰਤਰੀ ਅਨਿੰਦਰ ਮੋਦੀ ਉਹ ਵੀ ਅਬਾਨੀ ਦਾਨੀ ਉਹਨਾਂ ਨੇ ਕਾਇਦ ਕੀਤਾ ਵਾ ਕਲਚਰ ਕੀਤਾ ਵਾ ਉਹ ਅਪਣਾ ਕੋਈ ਨਿਆ ਨਹੀਂ ਲੈ ਸਕਦਾ ਪੋਰਚਾ ਲੱਗ ਸਕਦਾ ਜੀ ਇਹ ਜੇ ਸਾਡੇ ਅਰਾਨੀ ਤੇ ਬਣਾ ਕੇ ਸੂਬਾ ਕਮੇਟੀ ਜਿਹੜੀ ਆ ਫਿਰ ਜੋ ਫੈਸਲਾ ਕਰੂ ਉਹ ਤੇ ਅਸੀਂ ਨਿਭਾਂਗੇ